ਹਾਂਜੀ Mitro, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ, ਜਿਹਦਾ ਨਾਮ ਹੈ Harpreet Singh lad। ਤੇ ਲਓ ਜੀ, ਐਤਵਾਰ ਦਾ ਦਿਨ ਹੈ ਅੱਜ ਤੇ ਮੈਂ ਜਾ ਰਿਹਾ ਗੁਰਦੁਆਰਾ ਸਾਹਿਬ। ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਫਿਰ ਕੰਮ ਸ਼ੁਰੂ ਕਰਾਂਗੇ ਅੱਜ। ਤੇ Mitro, ਤਿੰਨ ਚਾਰ ਦਿਨ ਤੋਂ ਆਪਣੀ ਵੀਡੀਓ ਨਹੀਂ ਆਈ, ਉਹ ਇਸ ਕਰਕੇ ਨਹੀਂ ਆਈ ਕਿਉਂਕਿ ਸਾਡੀ ਜਿਹੜੀ ਗੱਡੀ ਚੋਰੀ ਹੋ ਗਈ ਸੀ ਤੇ ਉਹਨੂੰ ਲੱਭਣ ਵਿੱਚ ਹੀ ਥੋੜ੍ਹੀ ਜਿਹੀ ਟੈਨਸ਼ਨ ਦੇ ਵਿੱਚ ਆਪਾਂ ਵੀਡੀਓ ਪਾਈ ਨਹੀਂ। ਤੇ ਤਿੰਨਾਂ ਦਿਨਾਂ ਦੇ ਵਿੱਚ ਸਾਡੀ ਗੱਡੀ ਜਿਹੜੀ ਉਹ ਲੱਗ ਗਈ ਆ। ਤੇ ਜਾ ਰਿਹਾ ਬਾਬਾ ਜੀ ਦਾ, ਤੇ ਬਣੇ ਰਹੋ ਵੀਡੀਓ ਦੇ ਨਾਲ, ਬਾਕੀ ਦਿਖਾਉਂਦੇ ਆ ਤੁਹਾਨੂੰ ਅੱਜ ਦੀ ਐਕਟੀਵਿਟੀ ਪਈ ਆ। ਤੇ ਹੁਣ ਥੋੜਾ ਜਿਹਾ ਆਰਾਮ ਆ। ਤੇ ਜਦੋਂ ਦੁਕਾਨ ਤੇ ਵੀ ਆਪਾਂ ਕੰਮ ਕਰਦੇ ਹੁੰਦੇ ਆ ਤੇ ਉਦੋਂ ਸਾਡੀ ਦੁਕਾਨ ਦੇ ਅੰਦਰ ਤਾਂ ਕਾਫੀ ਹੁੰਦੇ ਆ ਤੇ ਕੰਮ ਨਹੀਂ ਹੁੰਦਾ ਚੰਗੀ ਤਰ੍ਹਾਂ। ਸਿਆਲਾਂ 'ਚ ਥੋੜਾ ਸਾਨੂੰ ਆਰਾਮ ਰਹਿੰਦਾ ਤੇ ਠੀਕ ਆ, ਸਿਆਲ ਵੀ ਵਧੀਆ ਆ। ਤੇ Mitro, ਸਭ ਤੋਂ ਪਹਿਲਾਂ ਹੁਣ ਟੇਕਾਂਗੇ ਮੱਥਾ ਆਪਾਂ, ਮੱਥਾ ਟੇਕ ਕੇ ਫਿਰ ਆਪਾਂ ਜਾਣਾ। ਲਓ ਜੀ Mitro, ਫਿਲਹਾਲ ਮੈਂ ਗੁਰਦੁਆਰਾ ਸਾਹਿਬ ਤੋਂ ਆ ਗਿਆ ਸੀ, ਥੋੜਾ ਲੇਟ ਹੋ ਗਏ ਕਿਉਂਕਿ ਆਪਾਂ ਲੱਕੜ ਲੈਣ ਚਲੇ ਗਏ ਸੀਗੇ ਤੇ ਕੋਠੀ ਦਾ ਜਿਹੜਾ ਆ ਆਪਾਂ ਕੰਮ ਸ਼ੁਰੂ ਕਰਨਾ ਆ। ਤੇ ਆਹ ਮਾਲ ਪਿਆ ਆ ਤੇ ਸ਼ਾਮ ਦੇ ਅੱਠ ਵੱਜ ਗਏ ਰਾਤ ਦੇ। ਤੇ ਹੁਣ ਅਸੀਂ ਚੱਲੇ ਆ ਘਰ ਨੂੰ ਤੇ ਸਵੇਰ ਨੂੰ ਆਪਾਂ ਕੰਮ ਸ਼ੁਰੂ ਕਰਨਾ ਆ। ਤੇ ਫਿਰ ਦਿਖਾਉਂਦੇ ਤੁਹਾਨੂੰ ਐਕਟੀਵਿਟੀ ਕੰਮ ਕਰਦਿਆਂ ਦੀ। ਤੇ ਹਾਂਜੀ, ਕਿੱਦਾਂ ਮੋਟੇ, ਕੀ ਹਾਲ ਆ? ਉਰੇ ਆ। ਵੀ ਨੇ ਰੋਟੀ ਨਹੀਂ ਖਾਧੀ ਹੈ? ਕਿੰਨੀ ਖਾਧੀ ਹੈ? ਚਾਰ ਖਾਧੀਆਂ। ਭੁੱਖ ਲੱਗੀ ਹੈ ਜੀ, ਇੰਜੈਕਸ਼ਨ ਲਵਾਉਣਾ ਆ ਆਪਾਂ। ਲਓ ਜੀ ਮਿੱਤਰੋ, ਅਗਲਾ ਦਿਨ ਚੜ ਗਿਆ। ਅਗੇਨ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੈਂ ਆਪਣੀ ਗੱਡੀ ਨੂੰ ਠੀਕ ਕਰਾਉਣ ਚੱਲਿਆ ਤੇ ਚੋਰੀ ਹੋਣ ਤੋਂ ਬਾਅਦ ਕਾਫੀ ਫੋਲਟ ਜਿਹੇ ਆ ਗਏ, ਤਾਰਾਂ ਤੂਰਾਂ ਪੱਟੀਆਂ ਸੀਗੀਆਂ ਵਿੱਚੋਂ। ਤੇ ਮੈਂ ਸੋਚਿਆ ਵੀ ਐਮਰਜੈਂਸੀ ਪੈ ਜਾਂਦੀ, ਕਿਸੇ ਵੇਲੇ ਜਾਣਾ ਪੈ ਜਾਂਦਾ ਕਿਤੇ, ਤੇ ਠੀਕ ਕਰਾਉਣੀ ਜ਼ਰੂਰੀ ਆ। ਤੇ ਹੁਣ ਮੈਂ ਚੱਲਾਂ, ਗੱਡੀ ਛੱਡਣ ਚੱਲਾ ਆ, ਤੇ ਉਸ ਤੋਂ ਬਾਅਦ ਫਿਰ ਕੰਮ ਵੀ ਕਰਨਾ ਆ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਲਓ ਜੀ ਮਿੱਤਰੋ, ਕੰਮ ਆਪਾਂ ਸ਼ੁਰੂ ਕਰ ਦਿੱਤਾ ਆ। ਆਹ ਲਿਖੇ ਆ ਸਾਈਜ਼, ਇਸ ਤਰੀਕੇ ਨਾਲ ਸਾਈਜ਼ ਲਿਖੀ ਦੇ ਆ। ਤੇ ਕੰਮ ਅਸੀਂ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਬਣਾਉਣੀਆਂ ਆਪਾਂ ਖਿੜਕੀਆਂ, ਤੇ ਆਹ ਖਿੜਕੀਆਂ ਦਾ ਮਾਲ ਆ। ਹੈ ਠੀਕ ਹੈ ਨਾ? ਹੈਗੇ ਆ ਹਾਲੇ ਤੱਕ ਆਪਣਾ ਰਹਿੰਦਾ ਹਾਲੇ ਇੱਕ ਸੈੱਟ, ਬਾਰਾਂ ਆਪਾਂ ਨੂੰ ਹੋਰ ਚਾਹੀਦੀਆਂ ਆ। ਸੈੱਟ ਰਹਿੰਦਾ ਆਪਣਾ ਇੱਕ। ਜਿੱਪੀ ਕਿੱਦਾਂ ਹੈ? ਚਾਰ ਆ, ਦੋ ਹੋਰ ਕੱਟ ਲਏ ਵਿੱਚੋਂ ਉਹਦੇ। ਉਹ ਲਓ ਜੀ ਮਿੱਤਰੋ, ਆਹ ਸਾਡਾ ਮਾਲ ਪਿਆ ਖਿੜਕੀਆਂ ਦਾ। ਇਹ ਖਿੜਕੀਆਂ ਆਪਾਂ ਹੁਣ ਤਿਆਰ ਕਰਨੀਆਂ। ਨਿਸ਼ਾਨ ਨਿਸ਼ੂਨ ਮੈਂ ਸਾਰੇ ਲਾਤੇ ਆ, ਛੇਕ ਕੱਲ ਕੱਢ ਲਏ ਸੀਗੇ ਆਪਾਂ। ਤੇ ਆਹ ਸਾਡੀ ਜਿੱਪੀ। ਹਾਂਜੀ ਆਪਾਂ ਕਿੱਧਰ? ਤੇ ਭਰਾਵਾ ਨਾਲ ਦੀ ਦੁਕਾਨ 'ਚ ਭੱਜ ਜਾਂਦੀ ਆ। ਬਸ ਕਰ, ਅੱਛਾ ਪੈਣ ਵਾਲੀਆਂ ਹੋਈਆਂ ਤੇਰੇ ਵੀ, ਚੱਲ। ਲਓ ਜੀ ਮਿੱਤਰੋ, ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਪੱਲੇ ਕਿੱਦਾਂ ਬਣਦੇ ਆ। ਲਓ ਜੀ ਮਿੱਤਰੋ, ਆਹ ਮੈਂ ਪੱਥਰੀ ਲੈ ਕੇ ਆਇਆ। ਇਹ ਪੱਥਰੀ ਆਹ ਬਲੇਡ ਤਿੱਖੇ ਹੋਣਗੇ ਇਹਦੇ ਨਾਲ। ਇਹ ਬਲੇਡ ਜਿਹੜੇ ਆ ਆਮ ਨਹੀਂ ਹੈਗੇ, ਸਟੀਲ ਮਿਕਸ ਦੇ ਬਲੇਡ ਹੈਗੇ ਆ, ਸਾਨ ਤੇ ਤਿੱਖੇ ਨਹੀਂ ਹੋਣੇ, ਇਹਦੇ ਤੇ ਤਿੱਖੇ ਹੋਣੇ ਆ। ਵਧੀਆ ਚੀਜ਼ ਆ ਆਹ ਪੱਤਰੀ, ਨਵੀਆਂ ਆਈਆਂ, ਮੈਂ ਕਿਹਾ ਚਲੋ ਵਰਤ ਕੇ ਦੇਖ ਲੈਂਦੇ ਆ। ਲਓ ਜੀ Mitro, ਬਲੇਡ ਕਾਫੀ ਹੱਦ ਤੱਕ ਵਧੀਆ ਤਿੱਖੇ ਹੋਣ ਡਏ ਆ। ਲਓ ਜੀ, ਬਲੇਡ ਵੀ ਆਪਾਂ ਤਿੱਖੇ ਕਰ ਲਏ ਆ ਤੇ ਮਸ਼ੀਨ ਨਾਲ ਬੰਨਾਂਗੇ ਹੁਣ ਇਹਨੂੰ ਤਿੱਖੇ ਕਰਕੇ। ਹੋਰ ਵੇ ਸਨੀ, ਕਿੱਦਾਂ? ਸੈੱਟ ਆ? ਸਹੀ ਆ। ਦੀਪੋ, ਇੱਧਰ ਆ ਜਾ, ਤੂੰ ਕਿੱਥੇ ਚੱਲੀ ਐ? ਚੱਲ ਉੱਥੇ ਚੱਲ ਬਹਿ, ਪਤਾ ਤਾਂ ਥੋ ਪਾਪਾ ਲੈਣਾ ਉਹ ਉੱਥੇ ਜਾ ਕੇ ਬਹਿ। ਹਾਂ, ਸ਼ਾਬਾਸ਼, ਇਹਨੂੰ ਕਹਿੰਦੇ ਚੰਗਾ ਬੱਚਾ। ਅੱਛਾ, ਕਹਿਣਾ ਮੰਨਿਆ ਕਰ, ਨਾਲੇ ਤੈਨੂੰ ਫੀਡ ਲਿਆ ਕੇ ਦੇਣੀ ਹੈ। ਚਲੀਏ ਜਿੱਪੀ, ਚਲੀਏ? ਦੇਖ ਦੇ ਕਿੱਦਾਂ ਤਿਆਰ ਹੋ ਗਈ।